ਚਲ ਇੱਧਰ ਲੰਘ ਜਾ, ਇੱਧਰ ਨਹੀਂ ਪਾਣੀ ਆਣਾ।
ਚਲੋ ਅਸੀਂ ਮਾੜੀ ਜਿਹੀ ਵੀਡੀਓ ਤਾਂ ਬਣਾ ਲਈਏ। ਉਹ ਤੁਹਾਡੀ ਭੈਣ ਦੀ, ਤੁਹਾਡੀ ਦੀ।
ਪਾਣੀ ਆ ਕਿੱਥੇ ਤੇ ਗਿਆ ਇਹ?
ਉਹਦਾ ਹੋ ਗਿਆ ਕੰਮ। ਅਰੇ 5-7 ਮਿੰਟ ਦੀ ਬਣਾ ਲਈਏ, ਵੀਡੀਓ ਪਾਵਾਂਗੇ ਫਿਰ।
ਆ ਜਾਓ, ਇੱਧਰ ਤੱਕ ਬਣਾਉਂਦੀ ਜਾਇਓ।
ਵੀਡੀਓ ਪਾਵਾਂਗੇ, ਵਧੀਆ ਤਰੀਕੇ ਨਾਲ ਵੀਡੀਓ ਪਾਵਾਂਗੇ।
ਪੱਕੀ ਨਹਿਰ ਦਾ ਪੁਲ ਟੁੱਟ ਗਿਆ ਭਾਜੀ। ਇਹ ਨਦੀ ਦੇ ਪਾਣੀ ਨਾਲ ਨਹੀਂ ਲੋਕਾਂ ਨੇ ਹੜਨਾ।
ਹਾਂ।
ਗਟਰ ਦੇ ਪਾਣੀ ਨਾਲ ਹੜਨਾ।
ਉਹ ਤੁਹਾਡੀ। ਪੰਮੇ ਦਾ ਆਇਆ ਤਾ ਫੋਨ ਸਵੇਰੇ।
ਕਿਹਦਾ?
ਪੰਮੇ ਦਾ।
ਕੀ ਕਹਿੰਦਾ?
ਕਹਿੰਦਾ ਮੁੱਦਾ ਇੱਕ ਦਈਏ।
ਕਾਹਦਾ?
ਸੀਰਤ ਹਸਪਤਾਲ ਵਾਲਿਆਂ ਦਾ।
ਹੈਂ?
ਸੀਰਤ ਹਸਪਤਾਲ ਵਾਲਿਆਂ ਦਾ।
ਉਹ ਨਸ਼ਾ ਛੁਡਾਊ ਕੇਂਦਰ ਵਾਲੇ?
ਹੈਂ?
ਉਹੀ ਜਿਹੜੇ ਦਵਾਈ ਦੇਣੀ ਨਸ਼ਾ ਦੀ?
ਹਾਂ, ਹਾਂ, ਹਾਂ।
ਕੀ ਮੁੱਦਾ ਉਹਦਾ?
ਕਹਿੰਦਾ ਅਸੀਂ ਚਲਾ ਜਾਵਾਂਗੇ, ਚਲੇ ਜਾਵਾਂਗੇ। ਉਹ ਯਾਰ, ਆਹ ਗੰਦ ਨਹੀਂ ਪਾਣਾ ਬਾਈ।
ਉਹਦਾ ਕਾਹਦਾ ਮੁੱਦਾ ਭਾਜੀ?
ਹੈਂ?
ਉਹਦਾ ਕਾਹਦਾ ਮੁੱਦਾ?
ਇਹ ਨਸ਼ੇੜੀਆਂ ਦਾ ਅੱਡਾ ਬਣਿਆ ਪਿਆ ਉਹ। ਤਾਂ ਸਿੱਧੇ ਹੀ ਚੱਲ।
ਸਿੱਧੇ ਹੀ ਚੱਲ।
ਹੋਰ?
ਅੱਗੋਂ ਕਰ ਲੈਣਾ।
ਚੱਲ, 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 ਕੋਈ ਨਾ, ਚੱਲਣ ਦੇ।
ਉੱਥੇ ਕਿਆ ਨਸ਼ੇ ਦਾ ਅੱਡਾ, ਕੀ ਸਮਝ ਨਹੀਂ ਆਈ।
ਹੈਂ?
ਉੱਥੇ ਕਿਆ ਮਿਲਦਾ?
ਆਹੀ ਜਿਹੜੇ ਨਸ਼ੇੜੀ ਖੜੇ ਰਹਿੰਦੇ, ਦਵਾਈ ਉਹ ਆ, ਦਵਾਈ ਵੇਚਦੇ ਉੱਥੇ, ਜੀਭ ਥੱਲੇ ਰੱਖਣ ਵਾਲੀ ਗੋਲੀਆਂ।
ਹਾਂ।
ਉਹ। ਹੌਲੀ, ਭੈਣ ਦਾ ਯਾਰ, ਅੰਨ੍ਹਾ ਸਾਲਾ।
ਉਹ ਕਿੱਦਾਂ ਤੇਲ ਹੈ ਜ਼ਿਆਦਾ ਭੈਣ ਚੋਦ।
हाँ पंडित जी, क्या हो गया?
ਉਹ ਕਿਆ ਗੋਲੀਆਂ ਵੇਚਦੇ ਆ ਦੁਕਾਨ ਵਾਲੇ?
ਹੋਰ।
ਅੱਛਾ। ਹਾਂ, ਜਿਹੜਾ ਮਰਜ਼ੀ ਲਿਆਵੇ ਹੈਂ।
ਮਰਜ਼ੀ ਨਹੀਂ ਲਿਆਵੇ, ਇੱਥੋਂ ਘੱਟ ਰੇਟ ਮਿਲਦਾ। ਬਾਹਰ ਜਿਹੜੇ ਜਿਨ੍ਹਾਂ ਨੇ ਕਾਰਡ ਕੂਡ ਨਹੀਂ ਬਣੇ ਹੋਏ, ਜਿਹੜੇ ਲੱਗੇ ਹੋਏ ਆ, ਉਹਨਾਂ ਵੱਧ ਰੇਟ ਤੇ ਦਿੰਦੇ।
ਅੱਛਾ।
ਤੇ ਨਸ਼ੇੜੀ ਖੜੇ ਹੀ ਰਹਿੰਦੇ ਉੱਥੇ, ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ ਕੋਈ ਨਾ ਕੋਈ।
ਤਾਂ ਪੰਮੇ ਨੂੰ ਤਾਂ ਲਾਈਵ ਹੋ ਜਾ ਫਿਰ।
ਨਾ ਨਾ, ਆਪਾਂ ਜਾਉਂਗੇ, ਪੰਮੇ ਨੂੰ ਕਹਿੰਦਾ ਲਾਈਵ ਕਰਨਾ, ਆਪਾਂ ਜਾਉਂਗੇ, ਆਪਾਂ ਮੁੱਦਾ ਚੱਕਾਂਗੇ। ਮੈਂ ਮਾੜਾ ਮੋਟਾ ਪਾਰਟੀ ਫੰਡ ਆ ਜਾਊਗਾ।